ਕਿ ਪਹਾੜਨ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਕੁਰਸੀ ਮਾਲਦੇ ਹੋ ਮਿਲ ਗਈ ਐ ਮਖਮਲ ਦੀ ਰਜਾਈ ਲੈ ਕੇ ਤਰਪਾਲਦੇ ਹੋ ਤਰਪਾਲ ਲੈਣ ਆਲੇ ਤੁਸੀਂ ਲੋਕ ਮਖਮਲ ਦੀਆਂ ਰਜਾਈਆਂ 'ਚ ਬਹਿਣ ਆਲੇ ਹੋਰ ਬਣ ਗਏ ਤੁਸੀਂ ਸਾਡੇ ਸੂਬੇ ਨੂੰ ਲੁੱਟ ਰਹੇ ਹੋ ਅੱਜ ਵੀ ਸਾਡੇ ਸੂਬੇ ਦੇ ਵਿੱਚ ਝਟਕਸਟ ਪੂਰੀ ਆ ਕੱਲ ਦੇ ਲੋਕਾਂ ਦੇ ਵਾਹਕਲਾਂ ਦੇ ਉੱਤੇ ਟੈਕਸ ਵਧਾ ਦਿੱਤੇ ਰਜਿਸਟਰੀ ਰੇਟਾਂ ਦੇ ਉੱਤੇ ਟੈਕਸ ਵਧਾ ਦਿੱਤੇ ਉਹ ਮਾਰੇ ਬੰਦੇ ਦਾ ਤੇ ਘਰ ਨਹੀਂ ਬਣਦਾ ਮਾਰੇ ਬੰਦੇ ਕੋ ਤਾਂ ਦੁਕਾਨ ਨਹੀਂ ਬਣਦੀ ਤੇ ਕਿੱਥੋਂ ਨੇ ਆਪਣੇ ਕਾਰੋਬਾਰ ਚਲਾਉਣੇ ਨੇ ਕਿੱਥੋਂ ਇਹਨਾਂ ਨੇ ਟੈਕਸ ਭਰਨੇ ਨੇ ਜੇ ਤੁਹਾਡੇ ਕੋਲ ਸਾਧਨ ਨਹੀਂ ਸੀ ਆਗੇ ਫਿਰ ਆਟਾ ਦਾਲ ਸਕੀਮ ਕੋ ਚਲਾਈ ਤੁਸੀਂ ਤੁਸੀਂ 32 ਫੀ ਦੇ ਲਾਰੇ ਕੋ ਲੈ ਆਏ ਸਭ ਲੋਕਾਂ ਨੂੰ ਇਹ ਗੱਲਾਂ ਨੂੰ ਚੁਗਦੀਆਂ ਨੇ ਬੋਲਣ ਵਾਲੇ ਬੰਦੇ ਉਹਨੂੰ ਚੰਗੇ ਨਹੀਂ ਲੱਗਦੇ ਬੋਲਣ ਵਾਲੇ ਬੰਦਿਆਂ ਦੇ ਉੱਤੇ ਹਮੇਸ਼ਾ ਤਲਵਾਰ ਟਿਕਾ ਕੇ ਰੱਖੀ ਜਾਂਦੀ ਹੈ ਪਰ ਮੁੱਖ ਮੰਤਰੀ ਮੈਂ ਤੈਨੂੰ ਕਹਿਣਾ ਕੰਨ ਖੋ ਕੇ ਸੁਣਨਾ ਇਸ ਪੰਜਾਬ ਦੀ ਬੋਲਦੇ ਰਹੇ ਆ ਇਸ ਪੰਜਾਬ ਦੀ ਬੋਲਦੇ ਰਵਾਂਗੇ ਇਸ ਪੰਜਾਬ ਦੀ ਮਰਾਂਗੇ ਇਸ ਪੰਜਾਬ ਨੂੰ ਪਿਆਰ ਕਰਦੇ ਆਂ ਅਸੀਂ ਲੋਕ ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ ਮੈਂ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਪੁਰਖਾਂ ਦੀ ਵਿਰਾਸਤ ਕਦੇ ਖਾਨੀ ਨਹੀਂ ਕਰਦਾ ਛਾਤੀ ਤੇ ਚੜ ਕੇ ਬੋਲਣਾ ਆਦਤ ਹੈ ਮੇਰੀ ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ ਇੰਟੀਰੀਅਰ ਕੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਸਾਨੂੰ ਗੱਲਾਂ ਤੇ ਸਾਨੂੰ ਕੀਤੀਆਂ ਸੀ ਮਾਫੀਆ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਰੇਤ ਸ਼ਰਾਬ ਟਰਾਂਸਪੋਰਟ ਇਸ ਸਾਰੇ ਕਾਰੋਬਾਰ ਨੂੰ ਸਹੀ ਕਰਨ ਦੀ ਮਾਫੀਆ ਤੋੜਨ ਦੀ ਪਰ ਦੁੱਖ ਇਸ ਗੱਲ ਦਾ ਹੈ ਕਿ ਅਜੇ ਤੱਕ ਸਾਡੇ ਕੋਲ ਗੰਦਾ ਪਾਣੀ ਨਹੀਂ ਬੰਦ ਹੋਇਆ ਕੱਲ ਮੈਂ ਮੁੱਖ ਮੰਤਰੀ ਦਾ ਭਾਸ਼ਣ ਸੁਣਦਾ ਸੀਗਾ ਬਾਹਰ ਕਿਸੇ ਸੂਬੇ ਦੇ ਵਿੱਚ ਬੈਠਾ ਔਰ ਲੋਕਾਂ ਨੂੰ ਕੀ ਕਹਿ ਰਿਹਾ ਜਿਹੜੇ ਉੱਥੋਂ ਦੇ ਇਨਵੈਸਟਰ ਇਕੱਠੇ ਕਰਕੇ ਕਿ ਸਾਡੇ ਇੱਥੇ ਆ ਕੇ ਫੈਕਟਰੀਆਂ ਲਾਓ ਮੈਂ ਨਹੀਂ ਕਹਿੰਦਾ ਸੀ ਕਿਸੇ ਫੈਕਟਰੀ ਦੇ ਉੱਟਿਆ ਮੈਂ ਨਹੀਂ ਕਹਿੰਦਾ ਸੀ ਕਿਸੇ ਕਾਰੋਬਾਰ ਦੇ ਉੱਟਿਆ ਉਹਨਾਂ ਕੋਲ ਨਿਯਮ ਤੇ ਪਨਾਓ ਨਾ ਯਾਰ ਗੰਦਾ ਪਾਣੀ ਸਾਡਾ ਪਾਣੀ ਗੰਧਲਾ ਕਰ ਦਿੱਤਾ ਸਾਡੇ ਦਰਿਆ ਗੰਧਲੇ ਕਰ ਦਿੱਤੇ ਉਹਨਾਂ ਨੂੰ ਕਹੋ ਜੇ ਪੰਜਾਬ 'ਚ ਪੈਸਾ ਲਾਉਣਾ ਪੰਜਾਬ 'ਚ ਕੰਮ ਕਰਨ ਤੇ ਬੰਦਿਆਂ ਨੂੰ ਕਰਨਾ ਪਊਗਾ ਜਿਹੜੇ ਨਿਯਮ ਨਹੀਂ ਉਹ ਫੜਦੇ ਨੇ ਉਹ ਲੱਖਣੇ ਪੈਣਗੇ ਵਾਟਰ ਟ੍ਰੀਟਮੈਂਟ ਪਲਾਨਟ ਲਾਉਣੇ ਪੈਣਗੇ ਐਵੇਂ ਵਾਹ ਦੇ ਵਿੱਚ ਛੋਟੇ ਨਾ ਮਾਰੀ ਜਾਓ ਕਿ ਪਰ ਪਰਿਆਲ ਮਫਾਜਲ ਹੋਇਆ ਪਰ ਪਰਿਆਲ ਮਫਾਜਲ ਹੋਇਆ ਕਦੇ ਆਪਣੇ ਆਪ ਨੂੰ ਤੂੰ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਾਨਾ ਪਰੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਨਾ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਹਤ ਮੁੱਖ ਮੰਤਰੀ ਅਸਮਾਨੀ ਓੜੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਨਹੀਂ ਆਂ ਦਰਿਆ ਤੇ ਸਹੀ ਕਰਲਾ ਆ ਪੁੱਟਾ ਨਾਲ ਤੇ ਸਹੀ ਕਰਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 2 2.5 ਸਾਲ ਪਹਿਲਾਂ ਜਦੋਂ ਅਸੀਂ ਇਹ ਸਰਕਾਰ ਚੁਣੀ ਸੀ ਸਾਰਿਆਂ ਦੇ ਮਨ ਦੇ ਵਿੱਚ ਬੜੇ ਵਲਵਲੇ ਬੜੇ ਚਾ ਸੀਗੇ ਕੇ ਪੰਜਾਬ ਦੇ ਵਿੱਚ ਕੋਈ ਨਾ ਕੋਈ ਬਦਲਾਵ ਆਊਗਾ ਪੰਜਾਬ ਤਰੱਕੀ ਦੀ ਰਾਹ ਤੇ ਜਾਊਗਾ ਪੰਜਾਬ ਦੇ ਲੋਕ ਸੌਖੇ ਹੋਣਗੇ ਪੰਜਾਬ ਦੇ ਲੋਕਾਂ ਨੂੰ ਧਰਮਿਆ ਤੋਂ ਨਜਾਤ ਮਿਲੂਗੀ ਲੋਕਾਂ ਦੀਆਂ ਮੁਸ਼ਕਲਾਂ ਹਲਣਗੀਆਂ ਪਰ ਇਨਾ ਅਫਸੋਸ ਇੰਨੀ ਜਦੋਜहद ਇਨਾ ਦੁੱਖ ਕਿ ਗੱਲਾਂ ਤੇ ਸਾਨੂੰ ਕੀਤੀਆਂ ਸੀ ਨਸ਼ਾ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਮਾਫੀਆ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਰੇਤ ਸ਼ਰਾਬ ਟਰਾਂਸਪੋਰਟ ਇਸ ਸਾਰੇ ਕਾਰੋਬਾਰ ਨੂੰ ਸਹੀ ਕਰਨ ਲਈ ਮਾਫੀਆ ਤੋੜਨ ਦੀ ਪਰ ਦੁੱਖ ਇਸ ਗੱਲ ਦਾ ਹੈ ਕਿ ਅਜੇ ਤੱਕ ਸਾਡੇ ਕੋਲ ਗੰਦਾ ਪਾਣੀ ਨਹੀਂ ਬੰਦ ਹੋਇਆ ਜਿਹਦੇ ਲਈ ਅੱਜ ਸਾਧ ਸੰਗਤ ਜਿਹੜੀ ਜੂਝ ਰਹੀ ਆ ਜਿਹਦੇ ਲਈ ਮੋਰਚਾ ਲੱਗਾ ਬੜੇ ਲੰਮੇ ਸਮੇ ਤੋਂ ਕਿਸ ਕਿਸ ਤਰੀਕੇ ਦੇ ਪਾਸ਼ ਨੂੰ ਸਾਨੂੰ ਸੁਣਾਏ ਜਾਂਦੇ ਸੀਗੇ ਸਾਨੂੰ ਕਿਸ ਤਰੀਕੇ ਕਲਾਵੇ ਚ ਲਿਆ ਜਾਂਦਾ ਸੀਗਾ ਸਾਨੂੰ ਕਿਸ ਤਰੀਕੇ ਲਾਰੇ ਲਾਏ ਜਾਂਦੇ ਸੀਗੇ ਔਰ ਜੇ ਮੈਂ ਸਰਕਾਰ ਦੀ ਇਹਦੇ ਮੁੱਖ ਮੰਤਰੀ ਦੀ ਇਹਦੇ ਐਮਐਲਏ ਦੀ ਤੁਲਨਾ ਕਰਾਂ ਨਾ ਤੇ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਕਿ ਜਿਹੜਾ ਭਾਸ਼ਣ ਦਿੰਦੇ ਉਹ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਕੁਰਸੀ ਮਾਲਦੇ ਹੋ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਤੇ ਕੁਰਸੀ ਮਾਲਦੇ ਹੋ ਮਿਲ ਗਈ ਐ ਮਖਮਲ ਦੀ ਰਜਾਈ ਲੈ ਕੇ ਤਰਪਾਲਦੇ ਹੋ ਤਰਪਾਲ ਲੈਣ ਆਏ ਤੁਸੀਂ ਲੋਕ ਮਖਮਲ ਦੀਆਂ ਰਜਾਈਆਂ ਜਮਾਣ ਆਲੇ ਹੋ ਬਣ ਗਏ ਤੁਸੀਂ ਸਾਡੇ ਸੂਬੇ ਨੂੰ ਲੁੱਟ ਰਹੇ ਹੋ ਅੱਜ ਵੀ ਸਾਡੇ ਸੂਬੇ ਦੇ ਵਿੱਚ ਝਟਕਸਟ ਪੂਰੀ ਆ ਤੁਸੀਂ ਬੋਟਾਂ ਦੇ ਉੱਤੇ ਰੋਜ਼ ਪੜਦੇ ਹੋ ਤੁਸੀਂ ਬੋਟਾਂ ਦੇ ਉੱਤੇ ਰੋਜ਼ ਇਸ਼ਤਿਹਾਰ ਵੇਖਦੇ ਹੋ ਮੁੱਖ ਮੰਤਰੀ ਕਹਿੰਦਾ ਮੈਂ ਨਵੀਂ ਮਹਿਰ ਕੱਢਣੀ ਐ ਮੈਂ ਪਹਿਲਾ ਇਤਿਹਾਸ ਰਚਣ ਜਾ ਰਿਹਾ ਮੈਂ ਨਵੀਂ ਮਹਿਰ ਕੱਢ ਰਿਹਾ ਕੱਲ ਮੈਂ ਮੁੱਖ ਮੰਤਰੀ ਦਾ ਭਾਸ਼ਣ ਸੁਣਦਾ ਸੀਗਾ ਬਾਹਰ ਕਿਸੇ ਸੂਬੇ ਦੇ ਵਿੱਚ ਬੈਠਾ ਔਰ ਲੋਕਾਂ ਨੂੰ ਕੀ ਕਹਿ ਰਿਹਾ ਜਿਹੜੇ ਉਥੋਂ ਦੇ ਇਨਵੈਸਟਰ ਇਕੱਠੇ ਕਰਕੇ ਕਿ ਸਾਡੇ ਇੱਥੇ ਆ ਕੇ ਫੈਕਟਰੀਆਂ ਲਾਓ ਮੈਂ ਨਹੀਂ ਕਹਿੰਦਾ ਸੀ ਕਿਸੇ ਫੈਕਟਰੀ ਦੇ ਉੱਡਿਆ ਮੈਂ ਨਹੀਂ ਕਹਿੰਦਾ ਸੀ ਕਿਸੇ ਕਾਰੋਬਾਰ ਦੇ ਉੱਡਿਆ ਉਹਨਾਂ ਕੋ ਨਿਯਮ ਤੇ ਅਪਣਾਓ ਨਾ ਯਾਰ ਗੰਦਾ ਪਾਣੀ ਸਾਡਾ ਪਾਣੀ ਗੰਧਲਾ ਕਰ ਦਿੱਤਾ ਸਾਡੇ ਦਰਿਆ ਗੰਧਲੇ ਕਰ ਦਿੱਤੇ ਉਹਨਾਂ ਨੂੰ ਕਹੋ ਜੇ ਪੰਜਾਬ 'ਚ ਪੈਸਾ ਲਾਉਣਾ ਪੰਜਾਬ 'ਚ ਕੰਮ ਕਰਨ ਦੇ ਬੰਦਿਆਂ ਨੂੰ ਕਰਨਾ ਪਊਗਾ ਜਿਹੜੇ ਨਿਜਮ ਨੇ ਉਹ ਬਣਦੇ ਨੇ ਉਹ ਰੱਖਣੇ ਪੈਣਗੇ ਵਾਟਰ ਟਰੀਟਮੈਂਟ ਪਲਾਟ ਲਾਉਣੇ ਪੈਣਗੇ ਐਵੇਂ ਵਾਹ ਦੇ ਵਿੱਚ ਸੋਟੇ ਨਾਲ ਮਾਰੀ ਜਾਓ ਮੁੱਖ ਮੰਤਰੀ ਲਈ ਬਾਬਾ ਬੋਲੇ ਸ਼ਾ ਬੜਾ ਸੋਹਣਾ ਲਿਖਦੇ ਆ ਕਿ ਪਰ ਪਰ ਆਲਮ ਖਾਜਲ ਹੋਇਆ ਪਰ ਪਰ ਆਲਮ ਖਾਜਲ ਹੋਇਆ ਕਦੇ ਆਪਣੇ ਆਪ ਨੂੰ ਤੋਂ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸਜਿਦੀ ਕਦੇ ਮਾਨਾ ਪੜੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਕਦੇ ਨਫਸ ਆਪਣੇ ਨਾਲ ਤੋਂ ਲੜਿਆ ਹੀ ਨਹੀਂ ਉਹ ਕੋ ਮੁੱਖ ਮੰਤਰੀ ਅ즈ਮਾਨੀ ਔੜੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਆਂ ਦਰਿਆ ਤੇ ਸਹੀ ਕਰਲਾ ਆ ਬੁੱਟਾ ਨਾਲ ਤੇ ਸਹੀ ਕਰਲਾ ਫੇਰ ਬਾਅਦ ਗੱਲਾਂ ਫੇਰ ਕਰੀ ਫੇਰ ਮੁੱਖ ਫੇਰ ਬਾਕੀ ਜਿਹੜੇ ਇਨਵੈਸਟਰ ਆ ਉਹਨਾਂ ਨੂੰ ਸਦਾ ਫੇਰ ਦੇਵੀ ਤੂੰ ਕਹਿਣਾ ਸਾਡਾ ਰੰਗਲਾ ਪੰਜਾਬ ਹੈ ਸੈਕਟਰੀ ਸਾਹਿਬ ਮੈਨੂੰ ਟਾਈਮ ਜਿੰਨਾ ਕੋਈ ਆ ਦੱਸ ਦਿਓ ਸਾਨੂੰ ਕਹਿਣਾ ਰੰਗਲਾ ਪੰਜਾਬ ਹੈ ਸਾਡਾ ਮੈਂ ਤੈਨੂੰ ਕਹਿਣਾ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ ਅਰਾਜੀয়াল ਸਾਹਿਬ ਖੜੇ ਆ ਥੋੜੀ ਕੁਰਬਾਨੀ ਆ ਯਾਰ ਆ ਝੰਡੇ ਤੁਹਾਡੇ ਲੱਗੇ ਨਹੀਂ ਕਿਸਾਨਾਂ ਦੇ ਅੱਜ ਕਿੰਨੇ ਕਿੰਨੇ ਸਾਲਾਂ ਤੋਂ ਧਰਨੇ ਬੈਠੇ ਹੋ ਥੋੜੀਆਂ ਕੁਰਬਾਨੀਆਂ ਨੇ ਸਾਨੂੰ ਜੂਝਣਾ ਪੈਣਾ ਸੀ ਇੰਨਾ ਕਮਾਲੀ ਫਿਰ ਤੈਨੂੰ ਚੁੜਨ ਦੀ ਕੀ ਲੋੜ ਸੀਗੀ ਐਵੇਂ ਬਾਹ ਦੇ ਵਿੱਚ ਆਪਾਂ ਤਲਵਾਰਾਂ ਮਾਰੀ ਜਾਂਦੇ ਆ ਬਾਹ ਦੇ ਵਿੱਚ ਗੱਲਾਂ ਕਰੀ ਜਾਂਦੇ ਆ ਜ਼ਮੀਨੀ ਕੀਮਤ ਹੈ ਹੀ ਕੁਛ ਨਹੀਂ ਤੁਸੀਂ ਕਰਦੇ ਕੀ ਹੋ ਸਾਨੂੰ ਲੋਕਾਂ ਨੂੰ ਉਲਝਾ ਕਿੱਥੇ ਲਿਆ ਤੁਸੀਂ ਆਟੇ ਦਾਲ ਦੇ ਵਿੱਚ ਸਾਨੂੰ ਉਝਾ ਕੇ ਰੱਖ ਦਿੱਤਾ ਕਿ ਸਹਿੰਦੇ ਬੰਦਿਆਂ ਨੂੰ ਲੁੱਟ ਲੋ ਤੇ ਮਾਰਿਆਂ ਨੂੰ ਵੰਡ ਕੇ ਮਗਰ ਲਾ ਦਿਓ ਆ ਸਾਡੀ ਸਰਕਾਰ ਚੱਲਣ ਲਈ ਇਸ ਤੋਂ ਬਿਨਾ ਕੰਮ ਹੀ ਕੋਈ ਨਹੀਂਗਾ ਆ ਕੱਲ ਦੇ ਰਾਜੇ ਆਲ ਸਾਹਿਬ ਮੋਰਚਾ ਤੁਹਾਨੂੰ ਫੇਰ ਸਾਹਮਣਾ ਪੈਣਾ ਕੱਲ ਦੇ ਲੋਕਾਂ ਦੇ ਵਾਹਕਲਾਂ ਦੇ ਉੱਤੇ ਟੈਕਸ ਵਧਾ ਦਿੱਤੇ ਰਜਿਸਟਰੀ ਰੇਟਾਂ ਦੇ ਉੱਤੇ ਟੈਕਸ ਵਧਾ ਦਿੱਤੇ ਉਹ ਮਾਰੇ ਬੰਦੇ ਕੋ ਤੇ ਘਰ ਨਹੀਂ ਬਣਦਾ ਮਾਰੇ ਬੰਦੇ ਕੋ ਤੇ ਦੁਕਾਨ ਨਹੀਂ ਬਣਦੀ ਤੇ ਕਿੱਥੋਂ ਨੇ ਆਪਣੇ ਕਾਰੋਬਾਰ ਚਲਾਉੜੇ ਨੇ ਕਿੱਥੋਂ ਇਹਨਾਂ ਨੇ ਟੈਕਸ ਭਰ ਲੈਨੇ ਜੇ ਤੁਹਾਡੇ ਕੋਲ ਸਾਧਨ ਨਹੀਂ ਸੀ ਆਗੇ ਫਿਰ ਆਟਾ ਦਾਲ ਸਕੀਮ ਕੋ ਚਲਾਈ ਤੁਸੀਂ ਤੁਸੀਂ ਬੱਤੀ ਫਰੀ ਦੇ ਲਾਰੇ ਕੋਲ ਆਏ ਸਾਨੂੰ ਲੋਕਾਂ ਨੂੰ ਇਹ ਗੱਲਾਂ ਨੂੰ ਚੁਗਦੀਆਂ ਨੇ ਬੋਲਣ ਵਾਲੇ ਬੰਦੇ ਉਹਨੂੰ ਚੰਗੇ ਨਹੀਂ ਲੱਗਦੇ ਬੋਲਣ ਵਾਲੇ ਬੰਦਿਆਂ ਦੇ ਉੱਤੇ ਹਮੇਸ਼ਾ ਤਲਵਾਰ ਨਿਗਾਹ ਕੇ ਰੱਖੀ ਜਾਂਦੀ ਹੈ ਪਰ ਮੁੱਖ ਮੰਤਰੀ ਮੈਂ ਤੈਨੂੰ ਕਹਿੰਦਾ ਕੰਨ ਖੋਲ ਕੇ ਸੁਣਨਾ ਇਸ ਪੰਜਾਬ ਲਈ ਬੋਲਦੇ ਰਹੇ ਆ ਇਸ ਪੰਜਾਬ ਲਈ ਬੋਲਦੇ ਰਵਾਂਗੇ ਇਸ ਪੰਜਾਬ ਲਈ ਮਰਾਂਗੇ ਇਸ ਪੰਜਾਬ ਨੂੰ ਪਿਆਰ ਕਰਦੇ ਆ ਅਸੀਂ ਲੋਕ ਜਿਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ ਮੈਂ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਪੁਰਖਾਂ ਦੀ ਵਿਰਾਸਤ ਕਦੇ ਖਾਲੀ ਨਹੀਂ ਕਰਦਾ ਛਾਤੀ ਤੇ ਚੜ ਕੇ ਬੋਲਣਾ ਆਦਤ ਹੈ ਮੇਰੀ ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ ਤੇਰੇ ਅਰਗੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਸਾਨੂੰ ਸਾਨੂੰ ਇਹੋ ਜੇ ਇਹੋ ਜੇ ਕਮਾਲੀ ਮੋਰਚੇ ਲਾਉਣੇ ਪੈ ਰਹੇ ਆ ਸੂਬਾ ਜੂਝ ਰਿਹਾ ਸੂਬੇ ਦੇ ਵਿੱਚ ਕੋ ਲਾ ਇਨ ਆਰਡਰ ਨਹੀਂ ਰੋਜ਼ ਕਤਲ ਹੁੰਦੇ ਆ ਰੋਜ਼ ਫਰੋਤੀਆਂ ਦੇ ਲੋਕਾਂ ਨੂੰ ਫੋਨ ਆਉਂਦੇ ਆ ਲੋਕਾਂ ਦਾ ਕਾਰੋਬਾਰ ਬੰਦ ਹੁੰਦਾ ਪੁਲਿਸ ਆਤਮਚਾਉਂਦੀ ਆ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ ਇਹ ਸਾਡਾ ਸੂਬਾ ਯਾਰ ਅੱਜ ਤੁਸੀਂ ਮੋਰਚਾ ਲਾਇਆ ਔਰ ਮੈਂ ਤੁਹਾਨੂੰ ਕਹਿਣਾ ਜਿਵੇਂ ਦਿੱਲੀ ਫਤਿਹ ਹੋਈ ਸੀ ਨਾ ਇਸੇ ਤਰੀਕੇ ਫਤਿਹ ਹੋਣਾ ਚਾਹੀਦਾ ਮੈਂ ਬਾਰ ਬਾਰ ਇਸ ਮੈਂ بار بار ਆਪਣੀ ਗੱਲ ਦਰਉਣਾ ਮੈਂ بار بار ਇੱਕ ਗੱਲ ਕਹਿਣਾ ਕਿ ਸਾਨੂੰ ਲੋਕਾਂ ਨੂੰ ਲੜਨਾ ਪੈ ਰਿਹਾ ਸਾਨੂੰ ਲੋਕਾਂ ਨੂੰ ਸਰਕਾਂ ਦੇ ਉਤਰਨਾ ਪੈ ਰਿਹਾ ਔਰ ਸਾਡੇ ਸੂਬੇ ਦੀ ਸਿਆਸਤ ਕਿੱਥੇ ਚੱਲ ਗਈ ਆ ਇਹਦੇ ਉੱਤੇ ਵੀ ਪਰਚੋਰ ਕਰੋ ਇਹਦੇ ਉੱਤੇ ਵੀ ਝਾਤੀ ਮਾਰਿਆ ਕਰੋ ਕੋਈ ਸਿਆਸੀ ਪਾਰਟੀ ਕੋਈ ਸਿਆਸੀ ਪਾਰਟੀ ਦਾ ਪ੍ਰਧਾਨ ਇਹਨੂੰ ਮਾਂਚੈਸਟਰ ਕਹਿੰਦੇ ਆ ਪੰਜਾਬ ਦਾ ਜਦੋਂ ਇਲੈਕਸ਼ਨ ਲੜਦੀ ਹੁੰਦੀ ਤੇ ਇਹਨੂੰ ਸਭ ਤੋਂ ਵੱਧ ਹਾਂ ਹਟਲਿਸਟ ਦੇ ਉੱਤੇ ਰੱਖਿਆ ਜਾਂਦਾ ਵੀ ਇਥੋਂ ਪੈਸਾ ਬੜਾ ਇਕੱਠਾ ਹੁੰਦਾ ਲੁਧਿਆਣੇ ਦੇ ਵਿੱਚੋਂ ਅੱਜ ਲੁਧਿਆਣੇ ਦੀ ਮੁਸ਼ਕਲ ਕਿਸੇ ਸਿਆਸੀ ਪਾਰਟੀ ਦਾ ਆਗੂ ਤੁਹਾਡੇ ਕੋਲ ਆਇਆ ਕਿਉਂਕਿ ਇਹਨਾਂ ਲੋਕਾਂ ਨੇ ਸੂਬੇ ਨੂੰ ਇਹਨਾਂ ਲੋਕਾਂ ਨੇ ਵੋਟਾਂ ਦੇ ਅੱਗੇ ਤੇ ਢਣਾੜਾ ਦੇ ਅੱਗੇ ਗਿਰਵੀ ਰੱਖ ਦਿੱਤਾ ਮੈਂ ਸਾਰੇ ਪਾਰਟੀਆਂ ਵਾਲਿਆਂ ਨੂੰ ਕਹਿਣਾ ਕਿ ਪਾਤਰ ਸਾਹਿਬ ਬਹੁਤ ਵਧੀਆ ਲਿਖਦੇ ਇਹਨਾਂ ਬਾਰੇ ਕਿ ਰੰਗ-ਬਰੰਗੇ ਕੁੱਕੜ ਬਾਂਗਾ ਕੋਲੀਆਂ ਸਾਰੇ ਇੱਕੋ ਜਿਹੇ ਨਾਰੇ ਮਾਰਦੇ ਰਹਿੰਦੇ ਨੇ ਥੱਲੇ ਰਿਜ਼ਲਟ ਕੋਸ਼ ਹੈਗਾ ਨਹੀਂ ਹਰ ਬੰਦੇ ਨੂੰ ਆਪਣੀ ਵੋਟ ਦਾ ਚਸਕਾ ਪੈ ਗਿਆ ਕੋਈ ਸੱਤਾ ਤੋਂ ਉਤਰਨਾ ਹੀ ਨਹੀਂ ਚਾਹੁੰਦਾ ਬਾਹਰਲੇ ਮੁਲਕਾਂ 'ਚ ਜਾਓ ਉੱਥੇ ਕੀ ਕਰਦੇ ਨੇ ਜਿਹੜੇ ਹੁਕਮਰਾਨ ਨੇ ਉਹ ਅਗਲੀ ਪੀੜ੍ਹੀ ਦਾ ਸੋਚਦੇ ਨੇ ਤੇ ਸਾਡੇ ਜਿਹੜੇ ਬਣ ਜਾਂਦੇ ਆ ਨਾ ਉਹ ਸਿਰਫ ਆਪਣਾ ਸੋਚਦੇ ਆ ਤੇ ਆਪਣੀ ਪੀੜ੍ਹੀ ਦਾ ਸੋਚਦੇ ਆ ਕਿ ਸਾਡਾ ਘਰ ਕਿਵੇਂ ਭਰਨਾ ਸੋ ਬਹੁਤਾ ਸਮਾਂ ਨਹੀਂ ਸਟੇਟ ਸਕੱਟਰੀ ਸਾਹਿਬ ਕਹਿੰਦੇ ਆ ਹੋਰ ਵੀ ਬਹੁਤ ਸਾਰੇ ਮੇਰੇ ਤੋਂ ਬਹੁਤ ਜ਼ਿਆਦਾ ਸੂਝਵਾਨ ਇਸ ਮੁੱਦੇ ਦੇ ਉੱਤੇ ਬੋਲਣ ਵਾਲੇ ਲੋਕ ਬੈਠੇ ਨੇ ਇਸ ਸਰਕਾਰ ਨੂੰ ਮੈਂ ਲਾੜਾ ਗਿਆ ਕਿ ਸਮਾਪਤੀ ਕਰਨ ਲੱਗਾ ਕਿ ਆਸ ਬੜੀ ਸੀ ਯਾਰ ਸਾਨੂੰ ਤੁਹਾਡੇ ਕੋਲੋਂ ਪਰ ਸਾਰੀਆਂ ਟੁੱਟ ਗਈਆਂ ਤੁਹਾਡੇ ਲਈ ਮੈਂ ਇਹ ਗੱਲ ਕਹਿ ਲਾ ਨਾ ਇਸ ਸਰਕਾਰ ਨੂੰ ਕਹਿਣ ਲੱਗਾ ਕਿ ਮਾਂ ਵੀ ਅੰਨੀ ਧੀ ਵੀ ਅੰਨੀ ਪੁੱਤ ਵੀ ਨਾ ਨਾ ਅਜਵਾਈ ਰੱਬ ਨੇ ਸਾਨੂੰ ਭਾਗ ਲਾਇਆ ਕੋ ਲੋਹ ਵੀ ਅੰਨੀ ਆਈ ਇਹ ਆ ਕੇ ਤਾਂ ਦਾ ਫਨ ਗਿਆ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਜਿੱਥੇ ਕਿਤੇ ਵੀ ਮੇਰੀ ਡਿਊਟੀ ਲਾਓਗੇ ਇੱਕ ਦਾ ਕੇ ਸੁਲੋਤਾ ਤੂੰ ਜਿੱਥੇ ਕਿਤੇ ਵੀ ਆਵਾਜ਼ ਮਾਰੋਗੇ ਅਰਦੀਆਂ ਵਾਂਗੂ ਪਹਤਾ ਆਉਂਦਾ ਧੰਨਵਾਦ ਤੁਹਾਨੂੰ